America ਦੇ ਵਿੱਚੋਂ 11 ਪੰਜਾਬੀ ਟਰੱਕ ਡਰਾਈਵਰਾਂ ਦੀ ਡਿਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਦੇ ਵੱਲੋਂ ਕੀਤੀ ਪੜਤਾਲ ਦੇ ਮੁਤਾਬਕ ਮਾਰਚ 2021 ਤੋਂ ਜੂਨ 2025 ਦੇ ਦਰਮਿਆਨ ਇੱਕ ਗਿਰੋਹ ਨੇ ਕਥਿਤ ਤੌਰ ਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਮ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਮਾਨ ਮੰਜ਼ਿਲ ਤੱਕ ਨਾ ਪਹੁੰਚ ਸਕਿਆ। ਇਲੈਕਟ੍ਰੋਨਿਕਸ ਵਸਤਾਂ ਜਾਂ ਫਿਰ ਹੋਰ ਕੀਮਤੀ ਸਮਾਨ ਦੇ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਟਰੱਕਾਂ ਦੇ ਵਿੱਚੋਂ ਸਮਾਨ ਵੀ ਚੋਰੀ ਹੋਣ ਲੱਗਿਆ ਅਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਦੱਸੇ ਗਏ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਵੱਖ-ਵੱਖ ਲਾ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਅਤੇ ਆਖਿਰਕਾਰ ਕਾਰਗੋ ਥੈਫਟ ਗਿਰੋਹ ਦੀ ਪੈੜ ਨੱਪਦਿਆਂ ਪਰਮਵੀਰ।